ਜੀ, ਭਗਵਾਨ ਲਕਸ਼ਮੀ ਨਾਰਾਇਣ ਜੀ ਦੀ ਕਿਰਪਾ ਨਾਲ ਔਰ ਪ੍ਰਭੂ ਰਾਮਚੰਦਰ ਜੀ ਦੇ ਆਸ਼ੀਰਵਾਦ ਦੇ ਨਾਲ 14 ਜਨਵਰੀ ਮਕਰ ਸੰਕ੍ਰਾਂਤੀ ਵਾਲੇ ਦਿਨ ਇਸ ਦਾ ਉਦਘਾਟਨ ਹੋਇਆ ਸੀ। 10 ਤਰੀਕ ਤੋਂ ਇੱਥੋਂ ਸਾਡੀ ਸਾਰੀ ਟੀਮ ਜਿਹੜੀ ਹੈ ਸ਼੍ਰੀ ਦੁਰਗਿਆਣਾ ਤੀਰਥ ਦੀ, ਉਹ ਸਾਰੇ ਸਾਜੋ ਸਮਾਨ ਲੈ ਕੇ, ਲੰਗਰ ਦਾ ਸਮਾਨ ਲੈ ਕੇ ਤੇ ਜਿਹੜੀ ਹੈ ਅਯੋਧਿਆ ਵੱਲ ਚੱਲ ਪਈ ਸੀਗੀ। 11 ਨੂੰ ਸਾਰੇ ਲੋਕ ਪਹੁੰਚ ਗਏ। 2-3 ਦਿਨ ਚ ਸੈਟਿੰਗ ਕਰਕੇ 14 ਜਨਵਰੀ ਨੂੰ ਜਿਹੜੇ ਉੱਥੇ ਜਗਤ ਗੁਰੂ ਰਾਮਾਨੰਦਾਚਾਰਿਆ ਹੈਗੇ ਨੇ, ਉਹਨਾਂ ਦੇ ਹੱਥੋਂ ਉਹ ਜਿਹੜਾ, ਔਰ ਸ਼੍ਰੀ ਦਿਨੇਸ਼ ਜੀ ਜਿਹੜੇ ਉੱਥੋਂ ਦੇ ਵੱਡੇ ਸਾਡੇ ਮਾਰਗਦਰਸ਼ਕ ਨੇ ਵਿਸ਼ਵ ਹਿੰਦੂ ਪਰਿਸ਼ਦ ਦੇ, ਉਹਨਾਂ ਦੋਨਾਂ ਦੇ ਹੱਥੋਂ ਜਿਹੜਾ ਹੈ ਉਹਦਾ ਉਦਘਾਟਨ ਹੋਇਆ ਸੀ। ਔਰ 14 ਜਨਵਰੀ ਤੋਂ ਲੈ ਕੇ 4 ਮਾਰਚ ਤੱਕ ਜਿਹੜਾ ਹੈ ਇਹ ਲੰਗਰ ਉਸ ਪ੍ਰਭੂ ਦੀ ਕਿਰਪਾ ਦੇ ਨਾਲ ਬਹੁਤ ਹੀ ਨੰਬਰ 1 ਦੇ ਉੱਤੇ ਰਿਹਾ। ਸਭ ਤੋਂ ਪਹਿਲੇ ਅਸੀਂ ਗਏ ਸਾਂ ਔਰ ਸਭ ਤੋਂ ਬਾਅਦ ਦੇ ਵਿੱਚ ਅਸੀਂ ਆਏ ਹਾਂ। ਸੰਗਤਾਂ ਦਾ ਜੀ ਲੱਖਾਂ ਦੀ ਭੀੜ ਸੀ ਜੀ, ਲੱਖਾਂ ਦੀ ਭੀੜ ਸੀ। ਔਰ ਤੁਸੀਂ ਦੇਖੋ ਵੀ ਅਸੀਂ ਕਿਉਂਕਿ ਸੇਵਾ ਦੇ ਵਿੱਚ ਹੀ ਰਹੇ, ਸੇਵਾ ਦੇ ਵਿੱਚ ਸੀਗੇ, ਤੇ ਸਾਡੇ ਕੋਲ ਵੀ ਰੋਜ਼ ਜਿਹੜਾ ਹੈ ਇੱਕ ਟਾਈਮ ਦੇ ਉੱਤੇ 3 ਤੋਂ 4 ਹਜ਼ਾਰ ਭਗਤ ਜਿਹੜੇ ਸੀ ਉਹ ਪ੍ਰਸਾਦ ਪਾਉਂਦੇ ਸੀ। ਔਰ ਠਾਕੁਰ ਜੀ ਦੇਣ ਵਾਲੇ ਔਰ ਠਾਕੁਰ ਜੀ ਹੀ ਕਰਾਉਣ ਵਾਲੇ, ਸਾਨੂੰ ਕੋਈ ਪਤਾ ਨਹੀਂ ਕਿ ਵੀ ਕਿਸ ਤਰ੍ਹਾਂ ਇਸ ਤਰ੍ਹਾਂ ਇੰਨੀ ਭੀੜ ਅਸੀਂ ਕਰ ਲੈਂਦੇ ਸਾਂ। ਔਰ